ਫਾਸਟ ਬੁਲੇਟਿਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਪੂਜਾ। ਤੇ ਆਓ ਨਜ਼ਰ ਮਾਰਦੇ ਹਾਂ ਦੇਸ਼ਾਂ ਵਿਦੇਸ਼ਾਂ, ਖੇਡ, ਵਪਾਰ ਤੇ ਬਾਲੀਵੁੱਡ ਦੀਆਂ ਮੁੱਖ ਖਬਰਾਂ ਤੇ। ਦਿੱਲੀ 'ਚ ਪਤੀ ਦਾ ਕਤਲ ਕਰ ਪਤਨੀ ਹੋਈ ਫਰਾਰ, ਘਰ 'ਚੋਂ ਬਦਬੂ ਆਉਣ ਤੇ ਮਾਮਲਾ ਆਇਆ ਸਾਹਮਣੇ। ਹਰਿਆਣਾ ਦੇ ਫਰੀਦਾਬਾਦ ਜ਼ਿਲ੍ਹੇ 'ਚ ਰੱਖੜੀ ਬੰਨ੍ਹਵਾਉਣ ਆਏ ਭਰਾ ਨੂੰ ਘਰ ਅੰਦਰ ਦਾਖਲ ਹੋ ਕੇ ਬਦਮਾਸ਼ਾਂ ਨੇ ਮਾਰੀ ਗੋਲੀ, ਇਲਾਜ ਦੌਰਾਨ ਹੋਈ ਮੌਤ। ਮੁਜ਼ੱਫਰਨਗਰ ਜ਼ਿਲ੍ਹੇ ਦੇ ਕਕਰੌਲੀ ਥਾਣਾ ਖੇਤਰ 'ਚ ਮਾਮੂਲੀ ਝਗੜੇ ਨੂੰ ਲੈ ਕੇ ਹੋਈ ਝੜਪ ਵਿੱਚ ਇੱਕ ਦੀ ਹੋਈ ਮੌਤ, ਪੰਜ ਹੋਏ ਜ਼ਖਮੀ। ਉੱਤਰ ਪ੍ਰਦੇਸ਼ ਦੇ ਇਟਾਵਾ ਜ਼ਿਲ੍ਹੇ 'ਚ ਸੜਕ ਤੇ ਖੜੇ ਟਰੱਕ ਨਾਲ ਟਕਰਾਈ ਤੇਜ਼ ਰਫ਼ਤਾਰ ਕਾਰ, ਇੱਕੋ ਪਰਿਵਾਰ ਦੇ ਚਾਰ ਲੋਕਾਂ ਦੀ ਹੋਈ ਮੌਤ। ਈਰਾਨ ਸ਼ੀਆ ਸ਼ਰਧਾਲੂਆਂ ਨੂੰ ਪਾਕਿਸਤਾਨ ਤੋਂ ਇਰਾਕ ਲੈ ਜਾ ਰਹੀ ਬੱਸ ਹੋਈ ਹਾਦਸਾਗ੍ਰਸਤ, ਅਠਾਈ ਲੋਕਾਂ ਦੀ ਹੋਈ ਮੌਤ। ਪਾਕਿਸਤਾਨ ਦੇ ਸਿੰਧ ਸੂਬੇ 'ਚ ਜ਼ਹਿਰੀਲਾ ਖਾਣਾ ਖਾਣ ਨਾਲ ਅੱਠ ਭੈਣ ਭਰਾਵਾਂ ਸਣੇ ਨੌਂ ਲੋਕਾਂ ਦੀ ਹੋਈ ਮੌਤ, ਦਸਵੇਂ ਪੀੜਤ ਦੀ ਹਾਲਤ ਨਾਜ਼ੁਕ। ਰੂਸੀ ਅਧਿਕਾਰੀਆਂ ਦਾ ਵੱਡਾ ਬਿਆਨ, ਯੂਕਰੇਨ ਨੇ ਕੀਤਾ ਹੁਣ ਤੱਕ ਦਾ ਸਭ ਤੋਂ ਵੱਡਾ ਡਰੋਨ ਹਮਲਾ, ਸਾਰੇ ਡਰੋਨ ਕੀਤੇ ਤਬਾਹ। ਐਨਐਮਡੀਸੀ ਦਾ ਹਾਰਡ ਰੋਲਡ ਕੋਲਾ ਉਤਪਾਦਨ ਇੱਕ ਸਾਲ ਦੇ ਅੰਦਰ ਦਸ ਲੱਖ ਟਨ। ਫਾਰੂਕ ਅਹਿਮਦ ਬੰਗਲਾਦੇਸ਼ ਕ੍ਰਿਕਟ ਬੋਰਡ ਦੇ ਨਵੇਂ ਪ੍ਰਧਾਨ ਕੀਤੇ ਗਏ ਨਿਯੁਕਤ। ਸਨੀ ਦਿਓਲ ਤੀਜੀ ਵਾਰ ਬਣਨਗੇ ਤਾਰਾ ਸਿੰਘ, ਨਿਰਦੇਸ਼ਕ ਨੇ ਦਿੱਤੀ ਗਦਰ ਤਿੰਨ ਦੀ ਨਵੀਂ ਅਪਡੇਟ। ਇਹ ਸਨ ਦੇਸ਼ ਵਿਦੇਸ਼ ਦੀਆਂ ਹੁਣ ਤੱਕ ਦੀਆਂ ਮੁੱਖ ਖਬਰਾਂ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।